ਅੱਡ ਅੱਡ ਕਰਕੇ ਰੱਖੀ ਹੋਈ ਆ ਉਹ ਮੈਂ।
ਅੱਡ ਅੱਡ ਨੂੰ ਗਾਹਾਂ ਇਲੈਕਟ੍ਰਿਕ ਇਲੈਕਟ੍ਰਿਕ ਸਮਾਨ ਹੈ।
ਨਹੀਂ, ਬਣ ਰਿਹਾ ਹੈ।
ਕਿੱਥੇ ਆ ਸਾਗ? ਹੈਂ, ਮੈਂ ਲੱਗਦਾ ਜਿੰਨਾ ਤੇਰਾ ਜ਼ੋਰ ਲੱਗਾ ਕੱਲੀ ਨਾ ਖਾ ਜੀ।
ਨਹੀਂ,
ਕਿਹਦੀਆਂ ਹੋ ਗਈਆਂ ਤਿਆਰੀਆਂ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to T four triplets. I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਕਿਹੜੇ ਟੌਪਿਕ ਤੇ ਆ ਜਾਂ ਕੀ ਅੱਜ ਦੀ ਵੀਡੀਓ ਵਿੱਚ ਕੀ ਕਰਨਾ ਆ, ਇਹ ਤੁਹਾਨੂੰ ਮੈਂ ਪਹਿਲਾਂ ਬਾਅਦ ਚ ਦੱਸਦਾ ਆ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਕਰਾਉਣਾ ਦਰਸ਼ਨ ਟ੍ਰਿਪਲੇਟਸ ਦੇ। ਇਹਨਾਂ ਨੂੰ ਹੋ ਗਿਆ ਦੋ, ਹਲੇ ਪੰਜ ਦਸ ਮਿੰਟ ਹੀ ਹੋਏ ਨੇ ਹਲੇ ਇਹਨਾਂ ਨੂੰ ਸੁੱਤੇ ਪਿਆਂ ਨੂੰ। ਮੈਂ ਨਾ ਹੌਲੀ ਬੋਲਦਾ ਵੀ ਉੱਠ ਨਾ ਖੜਨ। ਇਹ ਸਮੀਪ, ਇਹ ਸਾਰਿਆਂ ਨਾਲੋਂ ਬਾਅਦ ਚ ਸੁੱਤਾ ਸੀ। ਤੇ ਆਹ ਆਪਣਾ ਉਪਦੇਸ਼ ਆ, ਇਹ ਮੂੰਹ ਦਿਖਾਉਂਦਾ। ਤੇ ਆਹ ਹੈਗਾ ਅਦਵਿਤ। ਤੇ ਵੈਸੇ ਤਾਂ ਨਾ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਬੱਚੇ ਨੇ ਗਰਦਨਾਂ ਸਿੱਧੀਆਂ ਰੱਖਿਆ ਕਰੋ, ਹੁਣ ਤਾਂ ਵੈਸੇ ਮੋਸਟਲੀ ਗਰਦਨਾਂ ਸਿੱਧੀਆਂ ਰੱਖ ਦਿੰਦੇ ਹੁਣ। ਹੁਣ ਇਹ ਹੁਣੀ ਇਹ ਸੁੱਤੇ ਜਿਹੇ ਸੀ ਹਲੇ, ਮੈਂ ਤਾਂ ਨਹੀਂ ਇਹਨਾਂ ਦੀ ਗਰਦਨਾਂ ਹੀ ਸਿੱਧੀਆਂ ਕੀਤੀ। ਜਦੋਂ ਥੋੜ੍ਹੇ ਜਿਹੇ ਗੂੜ੍ਹੀ ਨੀਂਦ 'ਚ ਹੋ ਜਾਂਦੇ ਫਿਰ ਮੈਂ ਇਹਨਾਂ ਦੀ ਗਰਦਨਾਂ ਹੀ ਸਿੱਧੀਆਂ ਕਰ ਦਿੰਦਾ ਨਾ। ਅਤੇ ਆਹ ਟੈਂਪਰੇਰੀ ਬੈੱਡ ਆ ਇਹਨਾਂ ਦਾ, ਆਹ ਟੈਂਪਰੇਰੀ ਬੈੱਡ ਅੱਜ ਹੀ ਲਾਇਆ ਸੀ ਇਹਨਾਂ ਦਾ। ਥੱਲੇ ਲੈ ਕੇ ਆਉਣ ਦਾ ਕਾਰਨ ਇਹਨਾਂ ਨੂੰ ਇਹੀ ਹੈ ਕਿ ਮੰਮੀ ਹੋਣੀ ਡੈਡੀ ਹੋਣੀ ਇੰਡੀਆ ਗਏ ਹੋਏ ਨੇ, ਅਤੇ ਫਿਰ ਮੋਸਟਲੀ ਅਸੀਂ ਹੁਣ ਥੱਲੇ ਹੀ ਰੱਖ ਲਿਆ ਇਹਨਾਂ ਦਾ ਸਾਰਾ ਸੈਟਅਪ ਥੱਲੇ ਹੀ ਕਰ ਲਿਆ। ਥੱਲੇ ਇਹਨਾਂ ਦੇ ਵਾਰਮਰ ਲਿਆਂਦੇ, ਥੱਲੇ ਇਹਨਾਂ ਦੇ ਫੀਡ ਵਗੈਰਾ ਸਾਰਾ ਕੁਛ ਹੁਣ ਇਹਨਾਂ ਨੂੰ ਥੱਲੇ ਹੀ ਕਰੀਦਾ। ਅਸੀਂ ਉੱਪਰ ਹੁਣ ਘੱਟ ਹੀ ਜਾਂਦੇ ਹਾਂ, ਰਾਤ ਨੂੰ ਹੀ ਰਾਤ ਨੂੰ ਹੀ ਜਾਈਦਾ ਬਸ, ਰਾਤ ਦੇ ਟਾਈਮ ਹੀ ਹੈ ਨਾ। ਦਿਨ ਟਾਈਮ ਸਾਰਾ ਟਾਈਮ ਅਸੀਂ ਘਰੇ ਹੀ ਹੁੰਦੇ ਹਾਂ, ਥੱਲੇ ਹੀ ਹੁੰਦੇ ਹਾਂ। ਅਤੇ ਆ ਮੈਂ ਤੁਹਾਨੂੰ ਦੱਸਣਾ ਸੀ ਵੀ ਵੀ ਅੱਜ ਅੱਜ ਕੀ ਕਰਨਾ ਵੀਡੀਓ ਬਣਾਉਣ ਦਾ। ਲਾਸਟ ਵੀਡੀਓ ਤੁਸੀਂ ਦੇਖੀ ਹੋਣੀ ਆ ਵੀ ਅਰਸ਼ ਗਰੋਸਰੀ ਗਰੋਸਰੀ ਦੇ ਵਿੱਚ ਸਾਗ ਲੈ ਕੇ ਆਈ ਆ। ਅਤੇ ਮੈਂ ਨਾ ਜਦੋਂ ਦੇਖਿਆ ਮੈਂ ਆ ਗਰੋਸਰੀ, ਮੈਂ ਕਿਹਾ ਅਰਸ਼ ਤੂੰ ਸਾਗ ਲੈ ਕੇ ਆਈ ਆ, ਤੂੰ ਠੀਕ ਆ? ਅਤੇ ਵੀ ਬੱਚਿਆਂ ਦੇ ਨਾਲ ਤਾਂ ਮੂੰਗੀ ਮਸਰੀ ਨੂੰ ਤੜਕਾ ਲਾਉਣਾ ਔਖਾ ਹੋ ਜਾਂਦਾ, ਅਤੇ ਵੀ ਤੂੰ ਸਾਗ ਲੈ ਕੇ ਆਈ ਆ। ਅਤੇ ਕਹਿੰਦੀ ਨਹੀਂ ਨਹੀਂ ਇੰਦਰ, ਕਹਿੰਦੀ ਮੈਂ ਬਣਾ ਲੂੰਗੀ ਬਣਾ ਲੂੰਗੀ। ਮੈਂ ਕਿਹਾ ਚੱਲ ਫਿਰ ਅੱਜ ਆਹੀ ਚੈਲੰਜ ਆ ਤੈਨੂੰ, ਤੂੰ ਸਾਗ ਬਣਾ ਕੇ ਦਿਖਾ ਦੇ। ਇਹ ਤਾਂ ਹਾਲੇ ਮੈਂ ਹੁਣੀ ਕੰਮ ਤੋਂ ਆਇਆ ਸੀ ਅਤੇ ਆਹ ਮੈਂ ਇਹਦੀ ਮਾੜੀ ਜਿਹੀ ਹੈਲਪ ਕਰਕੇ ਬੱਚਿਆਂ ਨੂੰ ਸਵਾਇਆ ਆ, ਅਤੇ ਫਿਰ ਇਹਨੂੰ ਥੋੜ੍ਹਾ ਜਿਹਾ ਮੌਕਾ ਮਿਲ ਰਿਹਾ, ਹੁਣ ਸਾਗ ਧੋਣ ਲੱਗੀ ਹੋਈ ਆ। ਅਤੇ ਇਹ ਤੋਂ ਪੁੱਛਦੇ ਹਾਂ ਵੀ ਤੂੰ ਬਣਾ ਸਕਦੀ ਆ ਕਿ ਨਹੀਂ।
ਸਾਗ ਤਾਂ ਬਣ ਜਾਣਾ। ਮੈਨੂੰ ਯਾਦ ਆ ਹਨਾ, ਇੰਡੀਆ ਦੇ ਵਿੱਚ ਨਾ ਅਸੀਂ ਬਾਹਰ ਟੱਬ ਹੁੰਦਾ ਸੀਗਾ ਵੱਡਾ ਸਾਰਾ, ਤੇ ਸਾਗ ਬਹੁਤ ਜ਼ਿਆਦਾ ਲਿਆਉਣਾ ਸੀਗਾ ਤੇ ਏਦਾਂ ਏਦਾਂ ਕਰਕੇ ਨਿਚੋੜ ਕੇ ਕੱਢਦੇ ਹੁੰਦੇ ਸੀਗੇ। ਬੜਾ ਮਜ਼ਾ ਆਉਂਦਾ ਸੀ। ਫਿਰ ਮੰਜੇ ਤੇ ਪਾਉਂਦੇ ਹੁੰਦੇ ਸੀਗੇ ਸੁੱਕਣ।
ਉੱਥੇ ਉੱਥੇ ਤੁਸੀਂ ਅਸੀਂ ਸੀ ਨਾ, ਅਸੀਂ 'ਚ ਬਹੁਤ ਜਣੇ ਆ ਜਾਂਦੇ, ਇੱਥੇ ਤੂੰ ਇਕੱਲੀ ਆ ਅਰਸ਼। ਇਹ ਡਿਸੀਜ਼ਨ ਤੂੰ ਵੱਡਾ ਲੈ ਰਹੀ ਆ, ਸਾਗ ਵਾਲਾ ਡਿਸੀਜ਼ਨ ਤੇਰਾ ਵੱਡਾ ਆ, ਮੈਂ ਮੰਨ ਲਾ ਮੇਰੀ ਗੱਲ ਤੂੰ।
ਪਰ ਇੱਥੇ ਨਹੀਂ, ਪਰ ਇੱਥੇ ਨਹੀਂ ਨਹੀਂ, ਕਾਫੀ ਫਰੈਸ਼ ਜਿਹਾ ਲੱਗ ਰਿਹਾ ਸੀ, ਸੋਹਣਾ ਲੱਗ ਰਿਹਾ ਸੀ। ਮੈਂ ਤਾਂ ਲੈ ਹੋ ਗਿਆ, ਪਰ ਕੋਈ ਨਹੀਂ, ਹੁਣ ਬਣ ਜਾਣਾ ਹੌਲੀ ਹੌਲੀ। ਆਪਣੇ ਕੋਲ ਸਾਰਾ ਸਾਰਾ ਦਿਨ ਪਿਆ ਆ। ਤੇ ਬਾਕੀ ਮੈਨੂੰ ਲੱਗਦਾ ਇੰਡੀਆ ਤਾਂ ਉੱਥੇ ਚੁੱਲ੍ਹੇ ਤੇ ਬਣਾਉਂਦੇ ਸੀਗੇ ਤਾਂ ਬਹੁਤ ਟਾਈਮ ਲੱਗਦਾ ਸੀਗਾ, ਇੱਥੇ ਗੈਸ ਤੇ ਤਾਂ ਮੈਨੂੰ ਲੱਗਦਾ ਮਸਾਂ ਘੰਟਾ ਡੇਢ ਘੰਟਾ ਲੱਗਣਾ।
ਹੂੰ
ਬਸ ਮੇਰੇ ਨਾਲ ਕਟਵਾ ਦਿਓ, ਹੋਰ ਨਹੀਂ ਮੈਨੂੰ ਕੋਈ ਹੈਲਪ ਚਾਹੀਦੀ।
ਹੂੰ
ਤੇ ਬਾਕੀ ਬੱਚੇ
ਤੇ ਜੇ ਤੁਸੀਂ ਸਾਗ ਬਣਾਉਣ ਲੱਗੇ ਬੱਚੇ ਕੌਣ ਸਾਂਭੂਗਾ?
ਤੁਸੀਂ
ਤੇ ਕੱਟ ਕੱਟਣੇ ਕਿਹਨੇ? ਮੈਂ।
ਤੁਸੀਂ ਵਿੱਚ ਵਿੱਚ ਹਾਂ ਬੈਕ ਐਂਡ ਫੋਰਥ ਕਰ ਲਿਓ ਨਾ ਥੋੜਾ ਜਿਹਾ।
ਅੱਛਾ ਅੱਛਾ ਅੱਛਾ, ਕੰਮ ਵੀ ਮੈਂ ਹੀ ਕਰਾਂ, ਸਾਗ ਤੇਰਾ ਮੈਂ ਕੱਟਾਂ, ਬੱਚੇ ਮੈਂ ਸਾਂਭਾਂ। ਹੈ ਤੂੰ ਤੂੰ ਵੀ ਇੰਡੀਆ ਚਲੇ ਜਾਣਾ ਮੰਮੀ ਉਹਨਾਂ ਨਾਲ ਹੈਂ?
ਨਹੀਂ ਤੁਹਾਡੇ ਤੋਂ ਫਿਰ ਸਾਰਾ ਕੁਝ ਨਹੀਂ ਨਾ ਹੈਂਡਲ ਹੋਣਾ ਸੀ, ਕੋਈ ਤਾਂ ਚਾਹੀਦਾ ਹੀ ਸੀਗਾ ਤੇ ਹੈਲਪ ਕਰਾਉਣ ਨੂੰ। ਮੈਂ ਤੁਹਾਡੀ ਹੈਲਪ ਕਰਾਣੀ ਆ।
ਮੈਂ ਅਰਸ਼ ਤੂੰ ਚਲੇ ਜਾ ਇੰਡੀਆ, ਮੈਂ ਨੈਣੀ ਹਾਇਰ ਕਰ ਲੈਣੀ ਆ।
ਨਹੀਂ, ਨਾਨੀ ਤੋਂ ਵੱਧ ਤਾਂ ਕੰਮ ਕਰਦੀ ਆ ਮੈਂ।
ਨਹੀਂ, ਮੈਨੂੰ ਨਹੀਂ ਲੱਗਦਾ।
ਤੇ ਸਾਗ ਹੁਣ ਇੱਕ ਬੰਦੇ ਦਾ ਕੰਮ ਤਾਂ ਹੁੰਦਾ ਨਾ, ਹੁਣ ਫਿਰ ਬੱਚੇ ਵੀ ਆ ਤੇ ਫਿਰ ਰਲ ਰਲ ਮਿਲ ਕੇ ਹੀ ਹੋਣੀਆਂ ਨੇ ਫਿਰ ਏਦਾਂ। ਜੇ ਤੁਸੀਂ ਚਾਹੁੰਦੇ ਹੋ ਵੀ ਅੱਜ ਤੁਹਾਨੂੰ ਰੋਟੀ ਮਿਲੇ ਉਹ ਵੀ ਸਾਗ ਨਾਲ, ਤਾਂ ਤੁਹਾਨੂੰ ਹੈਲਪ ਤਾਂ ਕਰਾਉਣੀ ਪੈਣੀ ਹੈ।
ਤੇਰੇ ਕੋਲ ਮੈਂ ਤੈਨੂੰ ਕਹਿੰਦਾ, ਮੈਂ ਇਹਨੂੰ ਕਹਿੰਦਾ ਵੀ ਤੇਰੇ ਕੋਲ ਪੰਜ ਛੇ ਘੰਟੇ ਆ ਤੇਰੇ ਕੋਲ ਸਾਗ ਬਣਾਉਣ ਦੇ, ਵੀ ਤੂੰ ਬੱਚਿਆਂ ਦੇ ਨਾਲ ਸਾਗ ਬਣਾ ਕੇ ਦਿਖਾ ਦੇ। ਤੇ
ਕਿਉਂਕਿ ਮੈਨੂੰ ਪਤਾ ਸੀ ਤੁਸੀਂ ਹੈਗੇ ਹੋ ਹੈਲਪ ਕਰਾਉਣ ਲਈ, ਮੈਂ ਤਾਂ ਚੱਕਿਆ ਸੀਗਾ।
ਨਹੀਂ, ਮੈਂ ਨਾਲ ਨਹੀਂ ਸੀ, ਮੈਂ ਤਾਂ ਗੱਡੀ 'ਚ ਬੈਠਾ ਸੀ ਬੱਚਿਆਂ ਕੋਲ, ਮੈਨੂੰ ਕੀ ਪਤਾ ਵੀ ਸਾਗ ਚੱਕੀ ਜਾਂਦੀ ਹੈ।
ਨਹੀਂ ਨਹੀਂ, ਵੀ ਬਾਅਦ ਚੋਂ ਬਾਅਦ ਚੋਂ ਘਰੇ ਜਦ ਮੈਂ ਬਣਾਉਣਾ ਆ ਵੀ ਤੁਸੀਂ ਮੇਰੀ ਹੈਲਪ ਕਰਾਉਂਗੇ, ਫਿਰ ਮੈਨੂੰ ਸੀਗਾ ਵੀ ਚਲ ਹਾਂ ਨਾਲ ਸਾਗ ਖਾ ਲਾਂਗੇ ਦੋਨੇ ਜਾਣੇ।
ਹਾਂ ਹਾਂ ਤੇ ਤੇ ਦੋ ਜਣਿਆਂ ਲਈ ਇੰਨਾ ਐਫਰਟ ਹੋ ਰਿਹਾ ਵੀ ਸਾਗ ਬਣਾਇਆ ਜਾ ਰਿਹਾ। ਤੇ
ਤੇ ਨਾਲੇ ਹੁਣ ਫਿਰ ਠੰਡਾਂ ਚਲੇ ਜਾਣੀਆਂ ਨੇ, ਫਿਰ ਗਰਮੀਆਂ 'ਚ ਤਾਂ ਕੌਣ ਸਾਗ ਖਾਂਦਾ।
ਚੱਲ ਵਧੀਆ ਸਾਗ ਵੈਸੇ ਤਾਂ ਮੈਨੂੰ ਪਸੰਦ ਆ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਖਾਣਾ ਨਹੀਂ, ਖਾਵਾਂਗੇ ਤਾਂ ਰੱਜ ਕੇ। ਤੂੰ ਮੱਕੀ ਦੀ ਰੋਟੀ ਵੀ ਬਣਾਏਂਗੀ?
ਹਾਂ, ਵੀ ਬਣਾਵਾਂਗੇ ਜੇ ਟਾਈਮ ਮੌਕਾ ਮਿਲਿਆ, ਬੱਚਿਆਂ ਨੇ ਦੇ ਦਿੱਤਾ।
ਹੈਂ? ਮੌਕੇ ਤਾਂ ਹੁਣ ਕੱਢਣੇ ਪੈਣੇ ਆ।
ਸਾਗ ਦਾ ਬਣਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ, ਗੱਲ ਇਹ ਆ ਵੀ ਤਿੰਨ ਬੱਚਿਆਂ ਕਰਕੇ ਥੋੜਾ ਜਿਹਾ ਚੈਲੰਜਿੰਗ ਲੱਗ ਰਿਹਾ। ਬਾਕੀ ਤੁਸੀਂ ਨਾਲ ਹੋ ਤਾਂ ਕੁਛ ਨਹੀਂ, ਸਾਰਾ ਕੁਛ ਹੀ ਬਣ ਜਾਣਾ।
ਓਕੇ ਚੱਲ, ਤੇ ਮੈਂ ਹੁਣ ਕਹਿ ਕੈਮਰਾ ਰੱਖਦਾ ਥੱਲੇ, ਪਹਿਲਾਂ ਮੈਂ ਇਹਦੇ ਨਾਲ ਸਾਗ ਕਟਾ ਦਾਂ ਤੇ ਜਿੰਨਾ ਕੁ ਮੈਂ ਹੋ ਸਕਦਾ ਉਨਾ ਕਰੂੰ, ਮੈਨੂੰ ਕਿਹੜਾ ਬਾਕੀ ਤੜਕਾ ਤੁੜਕਾ।
ਯਾ ਹਾਂ, ਫਿਰ ਨਹੀਂ ਤਾਂ ਉਹਨਾਂ ਨੇ ਉੱਠ ਜਾਣਾ ਆ ਤੇ ਉਹਨਾਂ ਦੀ ਫੀਡ ਵੀ ਮੈਂ ਪ੍ਰਪੇਅਰ ਕਰਨੀ ਆ ਪਹਿਲਾਂ।
ਹਾਂ, ਸਾਗ ਤੋਂ ਪਹਿਲਾਂ ਬੱਚਿਆਂ ਦੀ ਫੀਡ ਜ਼ਿਆਦਾ ਜ਼ਰੂਰੀ ਆ, ਕਿਉਂਕਿ ਹਾਂ ਉਹਨਾਂ ਨੇ ਕੰਮ ਕਰਨ ਜਾਣਾ ਨਾ ਬਾਹਰ। ਹਲੇ ਸਾਗ ਦਾ ਸੱਸਾ ਵੀ ਨਹੀਂ ਕੱਟਿਆ ਸੀ ਤੇ ਸਾਗ ਉਦਘਾਟਨ ਸਟਾਰਟ ਹੋ ਗਿਆ ਉਪਦੇਸ਼ ਤੋਂ। ਉਹ ਪੁੱਤ ਅਰਸ਼
ਮੈਂ ਲਿਆਈ ਫੀਡ, ਬੋਟਲ ਲਿਆਣੀ ਹੈ।
ਹੈਂ ਬਹੁਤ ਮੈਂ ਤੈਨੂੰ ਕਿਹਾ ਸੀ ਸਾਗ ਤੇਰਾ ਨਹੀਂ ਬਣਨਾ।
ਨਹੀਂ ਬਣੂਗਾ।
ਹੈਂ, ਆਇਆ ਪੁੱਤ, ਤੂੰ ਵੀ ਉੱਠ ਖੜ, ਇਕੱਠੀ ਸਾਗ ਬਣਾਉਂਦੇ ਆ ਹੁਣ।
ਲਸਣ ਇੱਕ ਕਰ ਛਿੱਲ ਦੂਗਾ।
ਆਹ ਪਹਿਲਾ ਡੈਮੋ ਆ ਕਿ ਸ਼ੁਰੂਆਤ ਹੋ ਗਈ, ਉਹਨਾਂ 'ਚ ਇੱਕ ਉੱਠ ਖੜਿਆ ਤੇ ਹੈਂ
ਧੋ ਤਾਂ ਹੋ ਗਿਆ ਸਾਗ, ਮੈਂ ਕਿਹਾ ਧੋ ਤਾਂ ਹੋ ਗਿਆ,
ਸਾਗ ਧੋਣ ਨਾਲ ਇਕੱਲਾ ਖਾਧਾ ਨਹੀਂ ਨਾ ਜਾਣਾ, ਬਣਾਉਣਾ ਪੈਣਾ ਆ। ਤੇ ਹੁਣ ਮੈਂ ਨਾ ਚੱਕਣ ਲੱਗਿਆ ਉਪਦੇਸ਼ ਨੂੰ ਤੇ ਰੋਈ ਜਾਂਦਾ ਆ।
ਬਣੂਗਾ ਬਣੂਗਾ, ਹੌਸਲਾ ਨਾ ਛੱਡੋ।
ਪਹਿਲਾਂ ਇਹਨੂੰ ਮੈਂ ਫੀਡ ਕਰਦਾ ਆ ਤੇ ਉਹ ਦੇਖਦੇ ਆ ਸਾਗ ਬਣਦਾ ਕਿ ਨਹੀਂ ਉਹਦਾ, ਉਹ ਦੇਖਦੇ ਆ ਹਨਾ।
ਇਧਰ ਉਪਦੇਸ਼ ਨੂੰ ਦੁੱਧ ਪਿਲਾਉਣ ਲੱਗ ਗਏ ਤੇ ਇਹ ਤਾਂ ਉਹੀ ਕਹੀ ਜਾਂਦੇ ਨੇ ਵੀ ਸਾਗ ਨਹੀਂ ਬਣਨਾ ਹੈਗਾ। ਕਹਿੰਦੇ ਮੈਂ ਤਾਂ ਮੈਗੀ ਨਾਲ ਹੀ ਰੋ ਮੈਗੀ ਇਕੱਲੀ ਮੈਗੀ ਬੋਇਲ ਕਰਕੇ ਖਾ ਲੂੰਗਾ ਤੇ ਤੇਰਾ ਸਾਗ ਤਾਂ ਕੱਲ੍ਹ ਨੂੰ ਹੀ ਬਣਨਾ ਆ। ਮੈਂ ਕਿਹਾ ਨਹੀਂ, ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਤੇ ਮੈਂ ਕਿਹਾ ਪਰ ਉਹ ਤੋਂ ਪਹਿਲਾਂ ਮੈਂ ਨਾ ਇਹਨਾਂ ਦੀ ਫੀਡ ਬਣਾ ਕੇ ਰੱਖਦਾ, ਕਿਉਂਕਿ ਫਿਰ ਜੇ ਉੱਠ ਜਾਣਗੇ ਹੈ ਨਾ ਤਾਂ ਜਸਟ ਫਿਰ ਗਰਮ ਕਰਕੇ ਹੀ ਦੇਣੀ ਆ। ਉਪਦੇਸ਼ ਤਾਂ ਉੱਠ ਗਿਆ ਤੇ ਬਾਕੀ ਤੋਂ ਵੀ ਉੱਠਣ ਵਾਲੇ ਹੀ ਨੇ।
ਸੋ ਕਿਉਂਕਿ ਹੈ ਨਾ ਮੈਂ ਅੱਜ ਇਹਨਾਂ ਦਾ ਸਕੈਜੂਲ ਸੈੱਟ ਕਰਨ ਦੀ ਟਰਾਈ ਕੀਤੀ ਆ ਵੀ ਸਾਰਿਆਂ ਨੂੰ ਨਾ ਸੇਮ ਟਾਈਮ ਹੀ ਉਠਾਇਆ ਕਰਨਾ ਆ, ਤਾਂ ਜੋ ਵੀ ਸਾਨੂੰ ਵੀ ਥੋੜ੍ਹਾ ਜਿਹਾ ਟਾਈਮ ਮਿਲ ਜਾਵੇ ਵੀ ਕੁਕਿੰਗ ਵਗੈਰਾ ਕਰਨ ਦਾ, ਕਿਉਂਕਿ ਫਿਰ ਤਾਂ ਮਤਲਬ ਫਿਰ ਜਦ ਇਹ ਪੀਂਦੇ ਆ, ਹਾਂ ਸਾਰਾ ਦਿਨ ਹੀ ਫਿਰ, ਨਹੀਂ ਤਾਂ ਇਹ ਲੱਗ ਜਾਂਦਾ ਇੱਕ ਜਾਣਾ ਉੱਠਿਆ ਹੈ ਨਾ ਅਤੇ ਫਿਰ ਉਹਨੂੰ ਦੁੱਧ ਪਿਲਾਇਆ, ਫਿਰ ਫਿਰ ਦੂਸਰਾ ਉੱਠ ਜਾਂਦਾ ਆ ਅਤੇ ਫਿਰ ਤੀਸਰਾ। ਹੁਣ ਅਦਵਿਤ ਵੀ ਉੱਠ ਗਿਆ।
ਸੋ ਸਾਗ ਬਣਾਉਣ ਵਾਲੀ ਦਰਸ਼ਨ ਕਰਾਉਣਾ ਪਹਿਲਾਂ ਮੈਂ। ਕਿੱਥੇ ਆ ਸਾਗ?
ਬਣ ਰਿਹਾ ਹੈ, ਮਤਲਬ ਕੱਟਣਾ ਹਜੇ, ਪਰ ਪਹਿਲੀ ਪ੍ਰਾਇਓਰਿਟੀ ਤਾਂ ਬੱਚੇ ਹੀ ਆ।
ਹੈਂ? ਉਹ ਤਾਂ ਠੀਕ ਆ, ਐਡਾ ਚੈਲੰਜ ਅਰਸ਼ ਕਰਨਾ ਨਹੀਂ ਸੀ ਤੂੰ, ਮੈਂ ਤਾਂ ਦੱਸੀ ਜਾਂਦਾ।
ਨਹੀਂ ਬਣ ਜਾਣਾ।
ਮੈਗੀ ਬਣਾ ਲਾ ਮੈਂ ਕਹਿੰਦਾ। ਹੈਂ?
ਨਹੀਂ।
ਆ ਲੈ ਵੀ ਇੱਕ ਹੋਰ ਉੱਠ ਖੜਿਆ। ਓਏ ਓਏ ਪੁੱਤ ਅਰਸ਼, ਪਹਿਲਾਂ ਤਾਂ ਮੈਂ ਨਾ ਇਹਨੂੰ ਚੁੱਪ ਕਰਾਉਣਾ।
ਹਾਂਜੀ,
ਆ ਲਓ ਜੀ, ਸਾਗ ਬਣਾਉਣ ਵਾਲਾ ਤੇ ਸਾਗ ਦਾ ਹੈਲਪਰ ਦੋਨੇ ਦੁੱਧ ਪਿਲਾਉਣ ਲੱਗੇ।
ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਜਸਟ ਬੱਚੇ ਸੰਭਾਲ ਲਓ ਤੇ ਸਾਗ ਨੂੰ ਤਾਂ ਮੈਂ ਮਿੰਟ ਲਾ ਤੇ ਹੁਣ ਫਿਰ ਹੁਣ ਰੋਟੀ ਰੋਟੀ ਖਾਣੀ ਆ ਅੱਜ ਕਿ ਨਹੀਂ ਖਾਣੀ?
ਉਹ ਬੱਚੇ ਇੱਕ ਨੇ ਯਾਰ, ਤਿੰਨ ਤਾਂ ਬੱਚੇ ਨੇ, ਤਿੰਨਾਂ ਨੂੰ ਹੁਣ ਮੈਂ ਕਿੰਨੇ ਕਿੰਨਿਆਂ ਨੂੰ ਦੁੱਧ ਪਿਲਾਈ ਜਾਵਾਂ? ਖਾਣੀ ਆ, ਮੈਂ ਤਾਂ ਮੈਗੀ ਬਣਾ ਕੇ ਖਾ ਲੈਣੀ ਆ ਮੈਨੂੰ ਲੱਗਦਾ।
ਮੇਰੇ ਲਈ ਵੀ ਬਣਾ ਦਿਓ ਫਿਰ, ਮੇਰੇ ਲਈ ਵੀ ਬਣਾ ਦਿਓ।
ਹੈਂ? ਤੇ ਸਾਗ ਜਵਾਕਾਂ ਨੇ ਬਣਾਉਣਾ।
ਓਏ ਸਾਗ ਤੂੰ ਬਣਾਉਣਾ? ਨਹੀਂ, ਸਾਗ ਵੀ ਬਣ ਜੂਗਾ।
ਮੈਂ ਤਾਂ ਯਾਰ ਚਲੋ ਵੇਟ ਕਰਦਾ ਮੈਂ ਹੁਣ, ਪਤਾ ਨਹੀਂ ਭੁੱਖੇ ਹੀ ਸੌਣਾ ਪੈਣਾ।
ਬਸ ਇਹਨੂੰ ਉਹ ਵੀ ਉੱਠ ਗਿਆ, ਉਹ ਵੀ ਉੱਠ ਗਿਆ।
ਹੂੰ ਕੋਈ ਨਹੀਂ, ਹਾਲੇ ਤਾਂ ਸ਼ਾਂਤ ਆ, ਬੈਠਾ ਰਹਿਣ ਦੇ ਉਹਨੂੰ। ਮੈਂ ਤਾਂ ਯਾਰ ਇਹ ਹੈਰਾਨ ਆ ਵੀ ਵੀ ਆਪਾਂ ਜਿਵੇਂ ਨਾ ਜੁਆਇੰਟ ਫੈਮਿਲੀ 'ਚ ਰਹਿੰਦੇ ਹਾਂ, ਪੰਜਾਬੀ ਹੈ ਨਾ ਕਲਚਰ ਇੱਦਾਂ ਦਾ, ਅਤੇ ਬੱਚਿਆਂ ਦੀ ਹੈਲਪ, ਬੱਚਿਆਂ ਨੂੰ ਪਾਲਣ 'ਚ ਹੈਲਪ ਹੋ ਜਾਂਦੀ ਹੈ ਨਾ।
ਚਲੇ
ਮੈਂ ਤਾਂ ਯਾਰ ਗੋਰਿਆਂ 'ਤੇ ਹੈਰਾਨ ਆ ਵੀ ਉਹ ਰਹਿੰਦੇ ਵੀ ਇਕੱਲੇ ਇਕੱਲੇ ਨੇ, ਜੇ ਉਹਨਾਂ ਦੇ ਟ੍ਰਿਪਲੇਟਸ ਹੋਣ ਉਹ ਕਿਵੇਂ ਮੈਨੇਜ ਕਰਨ ਨਾ। ਅਤੇ ਤੁਸੀਂ ਜ਼ਰੂਰ ਤੁਸੀਂ ਵੀ ਦੱਸਿਓ ਯਾਰ, ਬੱਚਿਆਂ ਦੇ ਨਾਲ ਇੰਨੀ ਮੁਸ਼ਕਿਲ ਆਉਂਦੀ ਹੈ ਵੀ ਕੋਈ ਵੀ ਚੀਜ਼ ਕਰਨੀ ਹੋਵੇ, ਜਿਵੇਂ ਹੁਣ ਸਾਗ ਹੀ ਬਣਾਉਣ ਲੱਗਿਆ ਹੈ ਨਾ ਘਰ, ਅਤੇ ਵੀ ਉਹਦੇ ਵਿੱਚ ਵੀ ਵੀ ਆਹ ਨਿੱਕੇ ਨਿੱਕੇ ਜਿਹੇ ਟਾਸਕ ਜਿਹੇ ਚੱਲਦੇ ਰਹਿੰਦੇ ਵਿੱਚ ਹੈ ਨਾ, ਕਿ ਹਰ ਇੱਕ ਨੂੰ ਇਹ ਪ੍ਰੋਬਲਮ ਆਉਂਦੀ ਹੈ ਕਿ ਸਾਨੂੰ ਹੀ ਜ਼ਿਆਦਾ ਉਹ ਲੱਗ ਰਿਹਾ ਹੈ? ਦੱਸਿਓ ਜ਼ਰੂਰ ਕਮੈਂਟ ਕਰਕੇ, ਠੀਕ ਹੈ। ਦੋ ਨੂੰ ਦੁੱਧ ਪਿਲਾਤਾ ਆ, ਆ ਵੀ ਉੱਠ ਖੜਿਆ ਸੀ, ਹੁਣ ਇਹਦੀ ਵਾਰੀ ਆ ਦੁੱਧ ਪੀਣ ਦੀ। ਪੁੱਤ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਤੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਸਾਗ ਕੱਟਣਾ, ਸਾਗ ਕੱਟਣ ਲੱਗੀ ਹਾਂ ਮੈਂ।
ਤੇ ਹੈਂ? ਓਕੇ, ਮੈਨੂੰ ਬੋਟਲ ਫੜਾ ਦੇ ਫਿਰ ਇਹਦੀ ਦੁੱਧ ਦੀ।
ਅੱਛਾ
ਅਸੀਂ ਨਾ ਸਾਨੂੰ ਕਿਸੇ ਨੇ ਕਿਹਾ ਸੀਗਾ ਵੀ ਆਹ ਕਾਰਟੂਨ ਵਾਲੇ ਜਿਹੜੇ Song ਜਿਹੇ ਹੁੰਦੇ ਆ ਨਾ, ਉਹ ਸੁਣਾਇਆ ਕਰੋ, ਬੱਚੇ ਚੁੱਪ ਹੋ ਜਾਂਦੇ ਨੇ। ਮੈਂ ਸਾਡੇ ਵਾਲੇ ਨਹੀਂ ਹੁੰਦੇ ਹੈਗੇ। ਤੇ ਆਹ ਨਾ ਅੱਜ ਕੱਲ੍ਹ ਸਾਡੇ ਆਹ ਚੱਲ ਰਿਹਾ, ਪਤਾ ਨਹੀਂ ਕੀ ਲਿਖਿਆ ਹੋਇਆ ਹੈ, five little frogs, five little ducks ਇੱਦਾਂ ਵਗੈਰਾ ਹੈ ਨਾ।
ਅਦਵਿਤ
ਸਾਡੇ ਤਾਂ ਹੁਣ ਆਹੀ ਅਰਜਨ ਢਿੱਲੋਂ ਨੇ, ਆਹੀ ਰਣਜੀਤ ਬਾਵਾ ਆ, ਤੇ ਇਹ ਤਾਂ ਜਦੋਂ ਮੈਨੂੰ ਲੱਗਦਾ ਜਦੋਂ ਥੋੜ੍ਹੇ ਜਿਹੇ ਹੋਰ ਵੱਡੇ ਹੋ ਗਏ, ਜਦੋਂ ਇਹਨਾਂ ਟੀ ਵੀ ਟੂਵੀ ਦੇਖਣ ਲੱਗ ਜਾਣਾ, ਸਾਡੀ ਵਾਰੀ ਤਾਂ ਘੱਟ ਹੀ ਆਇਆ ਕਰਨੀ ਟੀ ਵੀ ਦੇਖਣ ਦੀ, ਹਨਾ ਪੁੱਤ? ਤੇ ਸਾਨੂੰ ਵੀ ਦਿਆ ਕਰੋਗੇ ਵਾਰੀ ਹੈਂ?
ਮੈਨੂੰ ਯਾਦ ਆ ਜਦ ਘਰੇ ਹਨਾ ਅਸੀਂ ਰਿਮੋਟ ਪਿੱਛੇ ਲੜਦੇ ਹੁੰਦੇ ਸੀਗੇ, ਛੋਟੇ ਹੁੰਦੇ ਸੀ ਜਦ। ਤੁਸੀਂ ਵੀ ਏਦਾਂ ਕਰਦੇ ਸੀ ਵੀ ਅੱਜ ਸਾਡੀ ਵਾਰੀ, ਅੱਜ ਸਾਡੀ ਵਾਰੀ ਆ?
ਹੂੰ ਹਾਂ ਹਾਂ, ਸਾਡੀਆਂ ਡਿਊਟੀਆਂ, ਸਾਡੀਆਂ ਵਾਰੀਆਂ ਬਣਦੀਆਂ।
ਕਿਉਂਕਿ ਅਲੱਗ-ਅਲੱਗ ਟੇਸਟ ਹੁੰਦਾ ਸੀ ਨਾ ਸਾਰਿਆਂ ਦਾ।
ਮਗਰ ਮੈਂ ਤੇ ਮੈਂ ਤੇ ਮੇਰਾ ਭਰਾ।
ਅੱਜ ਵੀ ਤੂੰ ਵੀ ਰੋ ਰਿਹਾ। ਇੱਕ ਮਿੰਟ ਆ ਜਾ ਵਿੱਚ, ਇੱਕ ਮਿੰਟ ਇਹਨੂੰ ਪਾ ਦਿੰਦੀ।
ਓਏ ਪੁੱਤ।
ਇੱਥੇ ਪੈ ਜਾ ਤੂੰ, ਤੂੰ ਆ ਜਾ। ਅੱਛਾ, ਉਹ ਦੇਖ ਰਿਹਾ ਆ ਉਪਦੇਸ਼ ਵੀ ਮੈਨੂੰ ਰੱਖਤਾ, ਇਹਨੂੰ ਚੱਕ ਲਿਆ।
ਕੌਣ? ਹੁਣ ਜਿਹੜਾ ਰੋਂਦਾ ਉਹਨੂੰ ਹੀ ਚੱਕਣਾ ਆ।
ਉਹ ਕਹਿੰਦਾ ਫਿਰ ਮੈਂ ਵੀ ਰੋ ਲੈਣਾ।
ਹਾਂ, ਸਾਡੀਆਂ ਨਾ ਸਾਡੀਆਂ ਬਾਰੀਆਂ ਬੰਨੀਆਂ ਹੁੰਦੀਆਂ ਸਾਡੀਆਂ ਵੀ ਵੈਸੇ ਤਾਂ, ਮਗਰ ਮੇਰੀ ਅਤੇ ਮੇਰੇ ਭਰਾ ਦੋਨਾਂ ਦੋਨਾਂ ਦਾ ਜਿਹੜਾ ਟੇਸਟ ਆ ਟੀ ਵੀ ਦੇਖਣ ਦਾ ਇੱਕੋ ਜਿਹਾ ਹੀ ਹੁੰਦਾ।
ਹੂੰ ਹੂੰ
ਫਿਲਮ ਫੁਲਮਾਂ ਵਗੈਰਾ ਵੱਧ ਦੇਖਦੇ ਹੁੰਦੀ ਬਾਲੀਵੁੱਡ ਦੀਆਂ, ਹੈ ਨਾ, ਅਤੇ ਪੰਜਾਬੀ ਫਿਲਮਾਂ ਜਾਂ ਅਤੇ ਫਿਰ ਮੇਰੀ ਭੈਣ ਦੀ ਵਾਰੀ ਦੂ ਦੂਜੇ ਦੂਜੇ ਦਿਨ ਬਾਅਦ ਆਉਂਦੀ ਸੀ।
ਅੱਛਾ ਅੱਛਾ।
ਹਾਂ, ਉਹ ਕਿੱਥੇ ਕੁ ਪ੍ਰੋਸੈਸ ਪਹੁੰਚਿਆ ਤੇਰਾ ਸਾਗ ਵਾਲਾ?
ਆ ਲਾਸਟ ਸੀਗਾ, ਬਸ ਇੰਨਾ ਕੁ ਰਹਿ ਗਿਆ ਸੀਗਾ ਕੱਟਣ ਤੋਂ। ਤੇ ਆ ਸਰ ਕਹਿੰਦੇ ਨਹੀਂ, ਮੈਨੂੰ ਚੱਕੋ ਪਹਿਲਾਂ, ਮੈਨੂੰ ਚੱਕੋ।
ਹੂੰ
ਤੇ
ਨਹੀਂ, ਹੁਣ ਆਪ ਤਾਂ ਕਹਿ ਕੇ ਪ੍ਰਾਇਓਰਟੀ ਆ ਨਾ ਫਿਰ, ਪ੍ਰਾਇਓਰਟੀ ਇੱਧਰ ਮੇਰੇ ਕੋਲ ਵੀ ਪ੍ਰਾਇਓਰਟੀ ਚੱਕੀ ਹੋਈ ਆ।
ਯਾ ਓਏ ਇੱਕ ਪ੍ਰਾਇਓਰਟੀ ਉੱਤੇ ਪਈ ਆ, ਉਹ ਵੀ ਗੂੰਗੀਆਂ ਦਾ ਕਰ ਰਿਹਾ। ਬਸ ਇਹ ਤੋਂ ਬਾਅਦ ਮੈਂ ਥੋੜਾ ਹੀ ਰਹਿੰਦਾ ਬਸ ਲਾਸਟ, ਤੇ ਫਿਰ ਉਸ ਤੋਂ ਬਾਅਦ ਤਾਂ ਪਾਲਕ ਤੇ ਮੇਥੀ ਹੀ ਰਹਿ ਗਈ ਆ ਕੱਟਣ ਵਾਲੀ।
ਹੂੰ ਕੱਟਣ ਵਾਲੀ ਤੇ ਕੱਟ ਕੱਟ ਕੇ ਖਾ ਲੈਣੀ ਆ,
ਹਾਂ, ਮੈਂ ਚਲੋ ਪਾਣੀ ਰੱਖਦਾ ਕੁੱਕਰ ਦੇ ਵਿੱਚ। ਨਹੀਂ, ਬਣਾਉਣੀ ਵੀ ਆ।
ਫਿਰ ਬਣਾ ਕੇ ਖਾਵਾਂ।
ਤੇ ਇਹ ਟਿਕਟ ਥੋੜਾ ਜਿਹਾ ਤਾਂ ਮੈਂ ਬਣਾਵਾਂ।
ਚੱਲ ਕੋਈ ਨਹੀਂ, ਨਾਲ ਹੀ ਆਪਾਂ ਹੌਲੀ ਹੌਲੀ ਖਾ ਲਾਂਗੇ, ਮੈਨੂੰ ਵੀ ਇੰਨੀ ਭੁੱਖ ਨਹੀਂ ਹੈ। ਅਰਸ਼ ਨੇ ਸਾਗ ਸੂਗ ਤਾਂ ਕੱਟਤਾ ਹੈ, ਇਹਦੇ 'ਚ ਵੀ ਪਾ ਤਾ ਵੈਸੇ ਤਾਂ ਕੁੱਕਰ ਜਿਹੇ 'ਚ। ਪਾਲਕ ਪੂਲਕ ਰਹਿੰਦੀ ਹੈ ਕੱਟਣ ਕੁੱਟਣ ਵਾਲੀ, ਉਹ ਬੈਠੀ ਆ ਹੈਂ।
ਮੇਥੀ ਵੀ ਰਹਿੰਦੀ ਆ, ਮੇਥੀ ਵੀ ਰਹਿੰਦੀ ਆ।
ਹਾਂ, ਮੈਂ ਕੱਟਦਾ ਤੇ ਇਹ 'ਚ ਹੋਰ ਪਾ ਦਾਂ?
ਪਾ ਦੋ ਹੋਰ, ਦੇ ਘੋਟਣੀ ਨਾਲ ਨੀਚੇ ਨੂੰ ਕਰ ਦੋ।
ਓਕੇ, ਪੈਨ ਪੂਰਾ ਭਰਦਾ ਪਹਿਲਾਂ।
ਹਾਂਜੀ, ਨੀਚੇ ਨੂੰ ਕਰ ਦੋ। ਹੈਗੀ ਜਗ੍ਹਾ ਪਾਉਣ ਨੂੰ?
ਹੈਗੀ ਆ।
ਪਾ ਦੋ।
ਲਓ ਵੀ, ਸਾਗ ਬਣਾਉਣਾ ਸਿੱਖ ਰਹੇ ਆ। ਮੈਂ ਪੂਰਾ ਭਰਤਾ ਆ।
ਠੀਕ ਹੈ, ਬਸ ਘੋਟਣੀ ਨਾਲ ਥੋੜਾ ਨੀਚੇ ਨੂੰ ਕਰ ਦੋ।
ਓਕੇ। ਘੋਟਣੀ ਨਾ ਤੇਰੀ ਟੁੱਟੀ ਹੋਈ ਆ।
ਇਹਨੂੰ ਜੋੜ ਲਓ, ਜੋੜ ਲਓ।
ਹੈਂ?
ਰੱਖੀ ਹੋਈ ਆ ਅੱਡ ਕਰਕੇ।
ਉਹ ਸੀਰੀਅਸਲੀ ਆ?
ਹਾਂ,
ਇਹ ਸੱਚੀ ਟੁੱਟੀ ਹੋਈ ਆ? ਆ ਲਓ ਵੀ, ਇਹਦੀ ਘੋਟਣੀ ਦੇਖ ਲਓ।
ਨਹੀਂ, ਅੱਡ ਅੱਡ ਕਰਕੇ, ਅੱਡ ਅੱਡ ਕਰ,
ਹੈਂ, ਆ ਤੂੰ ਜੋੜ ਕੇ ਦਿਖਾ ਮੈਨੂੰ।
ਅੱਡ ਅੱਡ ਕਰਕੇ ਰੱਖੀ ਹੋਈ ਆ ਉਹ ਮੈਂ।
ਅੱਡ ਅੱਡ ਨੂੰ ਗਾਹਾਂ ਇਲੈਕਟ੍ਰਿਕ ਇਲੈਕਟ੍ਰਿਕ ਸਮਾਨ ਹੈ।
ਨਹੀਂ, ਉਹ ਕਈ ਵਾਰੀ ਉਹਦੇ ਵਿੱਚ ਫਸਦੀ ਨਹੀਂ ਨਾ। ਡਰੋਰ ਜਿਹੜਾ ਆ ਦੇਖੋ ਬਾਬਾ, ਘੋਟਣੀ ਹੋ ਗਈ ਪੂਰੀ ਰੈਡੀ ਤੁਹਾਡੀ।
ਲੈ।
ਇੱਕ ਮਿੰਟ, ਮੇਰੇ ਹੱਥ 'ਚ ਉਪਦੇਸ਼ ਆ। ਨਹੀਂ, ਮੈਂ ਤੁਹਾਨੂੰ ਕਰਕੇ ਦਿਖਾਉਣਾ ਸੀ ਚੰਗੀ ਤਰ੍ਹਾਂ। ਉਪਦੇਸ਼ ਇੱਧਰ ਨੂੰ ਹੋ ਜਾ ਪੁੱਤ।
ਅਰਸ਼, ਸੱਚੀ ਸਾਗ ਬਣਾ ਕੇ ਦੇ ਦੇਂਗੀ ਅੱਜ?
ਹਾਂ, ਬਣੂਗਾ। ਹਾਂ ਲਓ,
ਹੁਣ ਨਿਕਲੂਗੀ ਨਹੀਂ?
ਨਹੀਂ ਨਹੀਂ।
ਠੀਕ ਆ। ਕੀ ਕਰਦੇ ਆ ਇਹ?
ਆ ਕਹਿੰਦਾ ਮੈਨੂੰ ਚੱਕ।
ਹੂੰ।
ਤੇ ਇਹ ਕਹਿੰਦਾ ਮੈਂ ਦੁੱਧ ਪੀਣਾ ਹੋਰ, ਮੈਂ ਇਹਨੂੰ ਪਿਲਾਤਾ ਹੈ ਵੈਸੇ।
ਆ ਕਹਿੰਦਾ? ਆ ਕੀ ਕਹਿੰਦਾ?
ਇਹ ਕਹਿੰਦਾ ਮੈਨੂੰ ਚੱਕ ਕੇ ਸਵਾਓ। ਮੈਂ ਕਿਹਾ ਨਹੀਂ, ਅੱਜ ਤੂੰ ਏਦਾਂ ਹੀ ਸੋ। ਇਹਨਾਂ ਨੂੰ ਥੋੜੀ ਗੋਦੀ ਦੀ ਆਦਤ ਆਦਤ ਘਟਾਣੀ ਆ।
ਗੋਦੀ ਤਾਂ ਇਹਨਾਂ ਦੀ ਹਟਾ ਦਾਂਗੇ ਘੋਟਣੇ ਨਾਲ।
ਕੋਈ
ਇਹਦੀ ਤੇਰੀ ਵੀ ਓਏ। ਠੀਕ ਆ।
ਹਾਂ, ਕਿਵੇਂ ਦੇਖਦਾ ਹੈ ਅੱਖਾਂ ਅੱਡ ਕੇ।
ਆਹੋ, ਇਹਦੇ ਨਾਲ ਆਹ ਦੇਖ, ਇਹਦੇ ਨਾਲ।
ਆ ਦੇਖਿਓ ਕਿੰਨਾ ਇਨੋਸੈਂਟ ਜਿਹਾ ਲੱਗ ਰਿਹਾ ਨਾ।
ਇਹ ਤਾਂ ਵਿਚਾਰਾ ਮੇਰੇ ਤੇ ਗਿਆ ਸਾਊ ਭਗਤ ਬੰਦਾ ਇਹ ਤਾਂ।
ਪ੍ਰਦੇਸ਼, ਹੱਸ ਕੇ ਦਿਖਾ ਦੇ, ਹੱਸ ਕੇ ਦਿਖਾ ਦੇ ਪੁੱਤ। ਹੱਸ ਪੋ, ਹੱਸ ਪੋ, ਹੱਸ ਹੱਸ ਪੋ, ਹੱਸ ਪੋ, ਹੱਸ ਪੋ।
ਚੰਗਾ, ਮੈਂ ਪਹਿਲਾਂ ਸਾਗ ਤਾਂ ਕਰਿਆ ਵਾਂ ਹੀਲਾ।
Yeah, thank you.
ਇਹਨੂੰ ਉੱਪਰੋਂ ਐ ਪ੍ਰੈਸ ਕਰ ਦੇਣਾ।
ਹਾਂਜੀ, ਦੂਜੇ ਪਾਸਿਓਂ।
ਐ
ਚਲੋ ਏਦਾਂ ਕਰ ਦੋ।
ਐ ਕਰਨ ਲੱਗਿਆ ਸੀ ਮੈਂ ਤਾਂ।
ਹਾਂ, ਕੋਈ ਨਹੀਂ, ਏਦਾਂ ਕਰ ਲਓ।
ਤੇ ਫਿਰ ਲਾਇਆ ਕਾਹਤੋਂ? ਉਹਦੇ ਨਾਲ ਹੀ ਕਰਨਾ ਹੈ।
ਮੰਮੀ ਹੁਣੇ ਹੁੰਦੇ ਤਾਂ ਕਰ ਲੈਂਦੇ।
ਹੁਣ ਮੰਮੀ ਹੁਣੀ ਨਹੀਂ ਹੈਗੇ ਨਾ, ਹੁਣ ਉਸਤਾਦ ਆਏ ਹੋਏ ਨੇ। ਇਹ ਹੋ ਗਿਆ, ਥੱਲੇ ਹੋਰ ਪਾ ਦਾਂ?
ਹੋਰ ਹੈਗਾ ਉੱਥੇ?
ਹੈਗਾ ਥੋੜਾ ਜਿਹਾ, ਪੂਰਾ ਆ ਜਾਊਗਾ ਮੈਨੂੰ ਲੱਗਦਾ।
ਪਾ ਦੋ, ਪਾ ਦੋ, ਪਾ ਦੋ।
ਇਹ ਸਾਗ ਵਾਲੀ ਰੈਸਪੀ ਤੂੰ ਸਿੱਖੀ ਕਿੱਥੋਂ ਆ?
ਆਪਣੀ ਮੰਮੀ ਤੋਂ, ਮੰਮੀ ਤੋਂ।
ਹੈਂ? ਅੱਛਾ,
ਇੰਡੀਆ, ਮੇਰਾ ਭਾਰਤ ਮਹਾਨ।
ਕਦੇ ਬਣਾ ਕੇ ਖਿਲਾਇਆ ਤਾਂ ਹੈ ਨਹੀਂ।
ਤਾਂ ਹੀ ਤਾਂ ਬਣਾ ਰਹੀ ਹਾਂ।
ਮੇਰੇ ਤੇ ਐਕਸਪੈਰੀਮੈਂਟ ਕਰਿਆ ਕਰ ਸਾਰੇ ਤੂੰ। ਬੰਦਾ ਇੱਧਰ ਭੁੱਖਾ ਮਰਦਾ ਹੋਵੇ।
ਹੋਰ ਕੀ ਨਾਰਮਲ ਇਕੱਠੇ ਸੱਤ ਅੱਠ,
ਕਹਿਣਾ ਹੀ ਹੁੰਦਾ, ਤੂੰ ਤਾਂ ਵੈਸੇ ਬਹੁਤ ਵਾਰ ਬਣਾ ਕੇ ਖਿਲਾਇਆ।
ਸੱਤ ਅੱਠ ਰੋਟੀਆਂ ਬਣਾ ਲੂੰਗੀ।
ਕੀ ਤੈਨੂੰ ਤੈਨੂੰ ਕੁਛ ਨਹੀਂ ਆਉਂਦਾ? ਤੈਨੂੰ ਜਾ ਕੇ ਪੰਜਾਬ ਪਹਿਲਾਂ ਸਿੱਖ ਗਿਆ।
ਉਹ ਤਾਂ ਕਿਉਂ ਨਹੀਂ ਹੈਗਾ। ਕੱਲ ਜਿਹੜੀ ਮਸ਼ਰੂਮ ਬਣਾਏ ਸੀਗੇ, ਸਵਾਦ ਨਹੀਂ ਬਣੇ ਸੀ?
ਹਾਂ, ਉਹ ਟੇਸਟੀ ਸੀ।
ਤੇ
ਮੈਂ ਤਾਂ ਸਬਜ਼ੀ ਸੁਬਜ਼ੀ ਵਧੀਆ ਬਣਾ ਲੈਂਦੀ ਆ। ਕਹਿਣਾ ਹੀ ਹੁੰਦਾ ਨਾ, ਚਾਵਣਿਆਂ ਦਾ ਬੰਦਾ ਨੇ ਮੂੰਹ ਤੇ ਤਾਰੀਫ ਕਰਨੀ
ਕੀ ਕਹਿੰਦੇ ਹੋ?
ਹੈ।
ਕੀ ਕਹਿੰਦੇ ਹੋ?
ਕੁਛ ਨਹੀਂ,
ਕੋਈ ਨਹੀਂ, ਮੈਂ ਬਲੌਗ 'ਚ ਦੇਖ ਲੂੰਗੀ।
ਦੇਖ ਲਈ, ਦੇਖ ਲਈ। ਮੈਂ ਤੇ ਤਾਰੀਫ ਕਰਦਾ ਸੀ, ਮੈਂ ਕਿਹਾ ਸਬਜ਼ੀ ਸੁਬਜ਼ੀ ਵਧੀਆ ਬਣਾ ਲੈਂਦੀ ਆ। ਤੇ
ਆ ਪੈ ਹੀ ਨਹੀਂ ਰਹੇ ਮੰਮੀ, ਪੈ ਹੀ ਨਹੀਂ ਰਹੇ।
ਹੈਂ, ਕੀ ਕਰਦੇ ਆ ਇਹ?
ਖੇਡਦਾ ਆ ਤੇ ਲੱਤਾਂ ਮਾਰਦਾ। ਇਹ ਨਾ ਹੁਣ ਥੋੜਾ ਥੋੜਾ ਇੱਕ ਦੂਜੇ ਵੱਲ ਦੇਖਣ ਲੱਗ ਗਏ ਨੇ।
ਮੈਂ ਕਹਿੰਦਾ ਅੱਜ ਇਹਨਾਂ ਨੂੰ ਵੀ ਸਾਗ ਖਿਲਾਉਂਦੇ ਆ ਅਰਸ਼। ਹੈਂ,
ਓਏ, ਸਾਗ ਕਿਹੜਾ ਖਾਊਗਾ? ਹੱਥ ਖੜਾ ਕਰੋ।
ਉਹ ਲੈ, ਸਮੀਪ ਨੇ ਹੱਥ ਖੜਾ ਕੀਤਾ ਸੀ।
ਸਮੀਪ ਨੇ ਕੀਤਾ।
ਓਏ, ਤੂੰ ਸਾਗ ਖਾਏਂਗਾ?
ਸਾਗ ਘੋਟਨੇ ਜਿੱਡਾ ਇਹ ਆਪ ਆ ਘੋਟਨੇ।
ਸਾਗ ਨੂੰ ਕੁੱਟਣਾ ਨਹੀਂ ਮੇਰੇ ਵੀਰੇ, ਤਿਉੜੀ ਕੱਢ ਮੱਥੇ ਚੋਂ।
ਹੂੰ ਭਗਤ ਨੇ ਵੈਸੇ ਰੌਣਕ ਲੱਗੀ ਪਈ ਹੈ ਇਹਨਾਂ ਨਾਲ ਘਰ 'ਚ, ਹਨਾ ਅਰਸ਼?
ਇਹਨਾਂ ਦੀ ਐਕਸਰਸਾਈਜ਼ ਕਰ ਦੇਣੀ। ਬਿਲਕੁਲ, ਨਹੀਂ ਤਾਂ ਘਰ ਖਾਣ ਨੂੰ
ਮੰਨ ਕੇ ਚੱਲ ਇਹ ਤਿੰਨੇ ਤਿੰਨਾਂ ਤੋਂ ਬਿਨਾਂ ਤਾਂ ਆਪਾਂ ਦੋਵਾਂ ਦੋ ਦੋਨੇ ਜਣੇ ਸੁੰਨੇ ਜਿਹੇ ਲੱਗਣਾ ਸੀ ਘਰਾਂ ਦਾ।
ਘਰ ਖਾਣ ਨੂੰ ਆਉਂਦਾ ਆ, ਬੱਚਿਆਂ ਨਾਲ ਰੌਣਕਾਂ ਨੇ, ਹਨਾ ਉਪਦੇਸ਼?
ਹੂੰ ਰੌਣਕ ਬਚਪਨ ਵਰਗੀ ਮੌਜ ਨੀ ਲੱਭਣੀ ਜ਼ਿੰਦਗੀ ਸਾਰੀ ਚੋਂ।
ਸਾਰੇ ਕਹਿੰਦੇ ਇਹਨਾਂ ਦੋਨਾਂ ਦੀ ਇਹਨਾਂ ਦੇ ਸ਼ਕਲਾਂ ਹਨਾ ਇਹਨਾਂ ਦੀਆਂ ਸੇਮ ਨੇ, ਇਹਨਾਂ ਦੋਨਾਂ ਦੀਆਂ।
ਕਿੰਨਾਂ ਦੀਆਂ ਦਿਖਾਈਏ ਤਾਂ ਨੇੜੋਂ ਦਿਖਾਈਏ,
ਹਾਂ, ਤੇ ਅਦਵਿਤ ਦੀ ਡਿਫ
ਦੱਸਿਓ ਵੀ ਸੱਚੀ ਸੇਮ ਆ। ਮੈਂ ਸਾਨੂੰ ਸਾਰਿਆਂ ਨੇ ਪੁੱਛਦੇ, ਅੱਛਾ ਅੱਛਾ ਹੱਸਦਾ, ਸਾਰਿਆਂ ਨੇ ਪੁੱਛਦੇ ਰਹਿੰਦੇ ਆ ਕਿ ਵੀ ਸਾਨੂੰ ਤਾਂ ਆਇਡੈਂਟੀਕਲ ਲੱਗਦੇ ਆ, ਮਗਰ ਨਹੀਂ ਯਾਰ ਫਰਕ ਆ, ਮੈਨੂੰ ਤਾਂ ਬਹੁਤ ਫਰਕ ਲੱਗਦਾ ਆ।
ਹਾਂ, ਉਹ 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 ਕਹਿੰਦੇ ਡਿਫਰੈਂਟ ਆ।
ਆਹ ਥੋੜ੍ਹਾ ਜਿਹਾ ਡਿਫਰੈਂਟ ਆ। ਕੱਲ੍ਹ ਗੋਰੇ ਵੀ ਗੋਰੀ ਵੀ ਐਂ ਕਹਿੰਦੀ ਸੀ, ਕਹਿੰਦੀ ਆਹ ਦੋਨੇ ਇੱਕੋ ਜਿਹੇ ਲੱਗਦੇ ਆ, ਆਹ ਡਿਫਰੈਂਟ ਲੱਗਦਾ ਕਹਿੰਦੀ।
ਹਾਂ, ਕਿਊਟ ਪਾਈ।
ਗੋਰੀ ਗੋਰੀ ਵਾਲਾ ਬਲੌਗ ਕਿਵੇਂ ਲੱਗਿਆ ਜੀ ਸਾਰਿਆਂ ਨੂੰ, ਹਨਾ? ਵਧੀਆ ਲੱਗਿਆ ਜੀ? ਯਾਰ ਕਮੈਂਟ ਕਮੁੰਟ ਕਰ ਦਿਆ ਕਰੋ, ਤਾਂ ਹੀ ਬੰਦੇ ਨੂੰ ਥੋੜ੍ਹਾ ਹੌਸਲਾ ਪੈਂਦਾ ਨਾ ਨੈਕਸਟ ਵੀਡੀਓ ਬਣਾਉਣ ਦਾ। ਤੇ ਦੱਸਿਆ ਕਰੋ ਜ਼ਰੂਰ ਫੀਡਬੈਕ 'ਚ ਹੈ ਨਾ ਵੀ ਕਿਵੇਂ ਲੱਗੀ ਵੀਡੀਓ। ਟੈਂ ਟੈਂ
ਬਣੂਗਾ ਬਣੂਗਾ, don't worry, ਸਾਗ ਬਣੂਗਾ।
ਹੈ
ਹੁਣ ਤਾਂ ਇੰਦਰ ਮੈਨੂੰ ਵੀ ਲੱਗਣ ਲੱਗ ਗਿਆ ਵੀ ਕਿਤੇ ਪੰਗੇ ਤਾਂ ਨੀ ਲੈ ਲਿਆ ਮੈਂ।
ਓਏ ਆਹ ਹਥਿਆਰ ਹੈ, ਇਹਨੂੰ ਲੁਕੋ ਕੇ ਰੱਖਿਆ ਕਰ, ਮੈਨੂੰ ਡਰ ਲੱਗਦਾ ਆਲੇ
ਕਿਹਨੂੰ? ਇਹ ਮੇਰਾ ਫੇਵਰੇਟ ਆ।
ਹੈ ਫੇਵਰੇਟ ਆ ਇਹ, ਮੈਂ ਅੱਜ ਹੀ ਸੈੱਟ ਦਾ ਬਾਹਰ।
ਹਾਂ, ਨਹੀਂ, ਬਸ ਥੋੜਾ ਜਿਹਾ ਰਹਿ ਗਿਆ ਆ, ਬਸ ਤੁਸੀਂ ਉਹਨਾਂ ਨੂੰ ਹੈਂਡਲ ਕਰ ਲਓ, ਮੈਂ ਬਣਾ ਦੇਣਾ ਹੈ ਹੁਣ।
ਰੋਣ ਲੱਗ ਗਏ, ਚੱਲ ਮੈਂ ਉਹਨਾਂ ਨੂੰ ਦੇਖ ਕੇ ਆਵਾਂ।
ਯਾ
ਓਏ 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 ਓਏ, ਆ ਗਿਆ ਆ ਗਿਆ ਆ ਗਿਆ ਪੁੱਤ।
ਦੁੱਧ ਵਗੈਰਾ ਪੀਤਾ, ਬਸ ਇਹ ਚੱਕਣ ਨੂੰ ਕਹਿੰਦੇ ਨੇ।
ਓਏ ਉਪਦੇਸ਼ ਚੁੱਪ ਕਰ ਜਾ, ਆ ਗਿਆ ਮੈਂ, ਚੁੱਪ ਕਰ ਜਾ। ਦੇਖ ਲਾ ਤੇਰੀ ਵੀਡੀਓ ਮੈਂ ਹੀ ਪਾ ਦੇਣੀ ਆ YouTube ਤੇ। ਆਹੋ ਆਹੋ, ਨਾਲੇ ਤੇਰੀ ਵੀ ਐਂ ਪਾ ਦੇਣੀ ਆ। ਹਾਂਜੀ ਤੂੰ ਰਹਿ ਗਿਆ ਸੀ, ਤੇਰੀ ਵੀ ਪਾਵਾਂਗੇ।
ਸਭ ਤੋਂ ਵੱਧ ਜ਼ੋਰ ਹੈ ਜਿਹੜਾ ਸਾਗ ਬਣਾਉਣ ਤੇ ਲੱਗਦਾ, ਇਹਨੂੰ ਘੋਟਣ ਤੇ।
ਲੱਗ ਰਿਹਾ ਮੈਨੂੰ ਐਂ ਲੱਗਦਾ ਜਿੰਨਾ ਤੇਰਾ ਜ਼ੋਰ ਲੱਗਾ ਕੱਲੀ ਨਾ ਖਾ ਜੀ।
ਨਹੀਂ ਨਹੀਂ, ਵੰਡ ਕੇ ਖਾਵਾਂਗੇ ਦੋਨੇ।
ਐ ਨਾ ਇੱਕ ਹੋਰ ਗੱਲ ਕਹਿਣੀ ਸੀ ਵੀ ਵੀਡੀਓ ਦੇਖਣ ਵਾਲੇ ਨੂੰ ਲੱਗਦਾ ਹੋਣਾ ਕਿ ਵੀਡੀਓ ਲਗਾਤਾਰ ਚੱਲ ਰਹੀ ਹੈ ਨਾ, ਵੀ ਪੰਦਰਾਂ ਮਿੰਟਾਂ 'ਚ ਹੀ ਪੰਦਰਾਂ ਮਿੰਟਾਂ ਦੀ ਵੀਡੀਓ ਪੰਦਰਾਂ ਮਿੰਟਾਂ 'ਚ ਬਣ ਗਈ। ਨਹੀਂ ਨਹੀਂ ਨਹੀਂ, ਇੱਦਾਂ ਨਹੀਂ ਹੈਗਾ। ਅਤੇ ਘੱਟੋ ਘੱਟ ਇੱਕ ਮੈਨੂੰ ਲੱਗਦਾ ਪੰਦਰਾਂ ਮਿੰਟ ਦੀ ਵੀਡੀਓ ਬਣਾਉਣ ਨੂੰ ਤਿੰਨ ਤੋਂ ਚਾਰ ਘੰਟੇ, ਚਾਰ ਘੰਟੇ ਤਾਂ ਮੰਨ ਕੇ ਚੱਲੀਏ ਹੈ ਨਾ ਅਰਸ਼?
ਹੂੰ, ਗਲਤੀ ਹੋ ਗਈ।
ਹਾਂ ਚਾਰ ਘੰਟੇ ਮੈਨੂੰ ਲੱਗਦਾ ਚਾਰ ਘੰਟੇ ਲੱਗ ਗਿਆ, ਕਿਉਂਕਿ ਨਾਲ ਦੀ ਨਾਲ ਇਹ ਰੋਣ ਲੱਗ ਜਾਂਦੇ ਨੇ ਉਸਤਾਦ ਹੁਣੀ, ਅਤੇ ਫਿਰ ਇਹਨਾਂ ਦੀ ਡਾਈਟ ਦਾ ਵੀ ਧਿਆਨ ਰੱਖਣਾ ਪੈਂਦਾ ਨਾ। ਅਤੇ ਕਿਸੇ ਦਿਨ ਮੈਨੂੰ ਅਰਸ਼ ਕਹਿੰਦੀ, ਕਿਸੇ ਦਿਨ ਕਹਿੰਦੀ ਬਿਹਾਈਂਡ ਦਾ ਸੀਨ ਕੈਪਚਰ ਕਰਾਂਗੇ, ਅਤੇ ਘੱਟੋ ਘੱਟ ਦਸ ਘੰਟੇ ਦੀ ਵੀਡੀਓ ਹੋ ਜਾਣੀ ਹੈ ਜੇ ਬਿਹਾਈਂਡ ਦਾ ਸੀਨ ਕੈਪਚਰ ਕਰ ਲਿਆ। ਅਤੇ ਬਸ ਮੈਂ ਵੇਟ ਕਰ ਰਿਹਾ ਅਸੀਂ ਇਹਦਾ ਡਾਈਟ, ਇਹਦਾ ਹੁਣ ਪੂਰਾ ਡਾਈਟ ਲਈ ਹੋਈ ਹੈ ਇਹਦੀ, ਅਤੇ ਮੈਂ ਵੇਟ ਕਰ ਰਿਹਾ ਕਿ ਮੇਰਾ ਸਾਗ ਕਦੋਂ ਬਣਦਾ ਹੈ ਅਤੇ ਮੈਂ ਜਲਦੀ ਜਲਦੀ ਖਾਵਾਂ। ਲਓ ਵੀ ਤੜਕੇ ਦੀਆਂ ਹੋ ਗਈਆਂ ਤਿਆਰੀਆਂ ਜੀ।
ਹੋ ਰਹੀਆਂ ਨੇ ਹਜੇ, ਹੋ ਰਹੀਆਂ ਨੇ ਹਜੇ।
ਹੈਂ? ਮੈਂ ਤਾਂ ਕੜਾਹੀ ਬੰਨੀ ਇਧਰ ਮਾਰ ਰਿਹਾ, ਇਹ ਤਾਂ ਖਾ ਲੂ।
ਖਾਣਾ ਹੀ ਤੱਕ ਕੁਝ ਵੀ ਨਹੀਂ ਹੈਗਾ।
Thank you so much Arsh ਯਾਰ,
ਕਾਹਦੇ ਲਈ?
ਇੰਨਾ ਕੁਛ ਕਰਦੀ, ਇੰਨੀ ਮਿਹਨਤ ਕਰਦੀ ਆ ਤੂੰ।
ਹਜੇ ਬਣਿਆ ਨਹੀਂ ਹੈਗਾ ਇਹਦਾ, ਕੁਝ ਵੀ ਹੋ ਸਕਦਾ ਐਨ ਮੂਮੈਂਟ ਤੇ।
ਨਹੀਂ ਫੇਰ ਵੀ
ਫਿਰ ਜੇ ਹੁਣ ਉੱਠ ਗਏ ਫਿਰ ਮੈਨੂੰ ਲੱਗਦਾ ਡਨ ਆਪਾਂ ਮੈਗੀ ਬਣਾ ਕੇ।
ਜਿੰਨੀ ਤੂੰ ਜਿੰਨੀ ਤੂੰ ਮਿਹਨਤ ਕੀਤੀ ਆ ਨਾ, ਜਿੱਦਾਂ ਦਾ ਹੀ ਬਣਿਆ ਉੱਦਾਂ ਦਾ ਖਾ ਲੈਣਾ ਆਪਾਂ।
ਹਮ ਜਿੱਦਾਂ ਦਾ ਵੀ ਵਧੀਆ ਬਣਿਆ ਹੋਣਾ, ਵਧੀਆ ਬਣਿਆ ਹੋਇਆ।
ਹੈਂ?
ਮੰਮੀ ਹੁਣ ਕਹਿੰਦੇ ਹੁੰਦੇ ਸੀਗੇ ਇੰਨੇ ਵਿੱਚ ਅਹ, ਲਸਣ ਅਦਰਕ ਪਾਇਆ, ਇੰਨੀਆਂ ਮਿਰਚਾਂ ਪਾਈਆਂ, ਇੰਨਾ ਕੁਛ ਪਾਇਆ ਸਾਗ ਦੇ ਵਿੱਚ, ਵਧੀਆ ਕਿਵੇਂ ਨਹੀਂ ਬਣੂਗਾ।
ਹੂੰ ਠੀਕ ਹੈ, ਬਹੁਤ ਸਿਆਣੀਆਂ ਗੱਲਾਂ ਕਰਦੀਆਂ ਕਦੇ ਕਦੇ ਤਾਂ।
ਹਮ ਕਦੇ ਕਦੇ ਕਰ ਲਈਦੀ ਆ, ਤੁਹਾਡੇ ਨਾਲ ਰਹਿ ਕੇ ਹੋਵੇ।
ਹੂੰ ਆਹ ਸਿਆਣੀ ਗੱਲ ਆ, ਸੱਚੀ ਸਿਆਣੀ ਗੱਲ ਸੀ।
ਤੇ ਹਾਂ, ਮੈਂ ਕਿਹੜਾ ਝੂਠ ਬੋਲਦੀ ਹਾਂ।
ਹਾਂ ਵੀ ਤੜਕਾ ਲੱਗ ਗਿਆ।
ਤੜਕਾ ਤਾਂ ਲੱਗ ਗਿਆ ਪਰ ਕਾ ਸਵੇਰੇ ਬਣਾ ਲਾਂਗੇ, ਸਵੇਰੇ ਬਣਾ ਲਾਂਗੇ ਮੱਕੀ ਦੀ।
ਹੂੰ ਉਹ ਤੈਨੂੰ ਮੱਕੀ ਦੀ ਰੋਟੀ ਕਿਹਾ ਸੀ ਮੈਂ। ਹੈਂ? ਕੀ ਹੋਇਆ?
ਨਹੀਂ, ਹੁਣ ਮੈਂ ਡਨ ਆ।
ਸੋ ਹਾਂਜੀ, ਸਾਗ ਵੀ ਬਣ ਗਿਆ ਆ ਤੇ ਮੱਕੀ ਦੀ ਰੋਟੀ ਕਿਹਾ ਸੀ
ਕੋਈ ਨਹੀਂ, ਕੱਲ੍ਹ ਨੂੰ ਪੱਕਾ।
ਤੇ ਮਤਲਬ ਚਲੋ ਕਣਕ ਦੀ ਬਣ ਗਈ ਆ ਹਨਾ, ਇਹ ਵੀ ਬਹੁਤ ਵੱਡੀ ਗੱਲ ਆ ਮੇਰੇ ਲਈ।
ਅੱਜ ਲਈ ਸਾਗ ਬਹੁਤ ਆ, ਇਹ ਵੀ ਬਹੁਤ ਆ।
ਸੋ ਹਾਂਜੀ, ਅਸੀਂ ਪੰਜ ਕੁ ਮਿੰਟ, ਪੰਜ ਦਸ ਮਿੰਟ ਤੱਕ ਰੋਟੀ ਖਾਣ ਲੱਗੇ, ਸਾਗ ਵੀ ਬਣ ਕੇ ਰੋਟੀ ਵੀ ਬਣ ਗਈ ਆ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਸਾਗ ਖਾਣਾ ਵਧੀਆ ਲੱਗਦਾ ਹੈ। Thank you.